ਅੱਜ ਅਸੀਂ ਸਿਟੀ ਬੱਸ, ਜੋ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਸ਼ੁਰੂ ਕੀਤੀ ਗਈ ਸੀ ਲੋਕਾਂ ਨੂੰ ਸਸਤੀ ਟਰਾਂਸਪੋਰਟ ਸੁਵਿਧਾ ਦੇਣ ਲਈ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਕਰੋੜਾਂ ਰੁਪਈਆ ਲੋਕਾਂ ਦਾ ਲਾ ਕੇ ਜੋ ਬੱਸਾਂ ਖਰੀਦੀਆਂ ਗਈਆਂ ਸੀ, ਉਹ ਅੱਜ ਇੱਥੇ ਇਸ ਹਾਲਤ ਦੇ ਵਿੱਚ ਨੇ ਕਿ ਮਿੱਟੀ ਨਾਲ ਇਹ ਪਤਾ ਨਹੀਂ ਸੀ ਲੱਗਦਾ ਵੀ ਬੱਸ ਦਾ ਰੰਗ ਕਿਹੜਾ। ਆਮ ਆਦਮੀ ਪਾਰਟੀ ਦੇ ਸਮੁੱਚੇ ਵਲੰਟੀਅਰ ਨੇ ਇਹਨਾਂ ਦੀ ਆ ਕੇ ਝਾੜੂ ਨਾਲ ਜਿੱਥੇ ਸਫਾਈ ਕੀਤੀ ਹੈ। ਤੇ ਮੈਂ ਮੇਅਰ ਸਾਹਿਬ ਨੂੰ ਕਹਿਣਾ ਚਾਹੁੰਦਾ ਵੀ ਕੀ ਗੱਲ ਤੁਸੀਂ ਕਹਿ ਰਹੇ ਹੋ ਵੀ ਸਾਡੇ ਕੋਲੇ ਪੈਸਾ ਨਹੀਂ, ਸਾਨੂੰ ਸਮਾਂ ਦੇ ਦਿਓ। ਸਾਡੇ ਕੋਲੇ ਇੰਨਾ ਸੋਨੇ ਦਾ ਖਜ਼ਾਨਾ ਪਿਆ, ਇਹਨਾਂ ਨੂੰ ਬੱਸਾਂ ਨੂੰ ਚਲਾ ਕੇ ਜਿੱਥੇ ਨੌਜਵਾਨਾਂ ਨੂੰ ਰੁਜ਼ਗਾਰ ਮਿਲੇਗਾ, ਉੱਥੇ ਨਾ ਕਿਤੇ ਨਾ ਕਿਤੇ ਰੈਵਨਿਊ ਵੀ ਸਰਕਾਰ ਦਾ ਵਧੇਗਾ। ਤੁਸੀਂ ਇਹਨਾਂ ਨੂੰ ਠੇਕੇ ਤੇ ਦੇ ਦਿਓ। ਜੇ ਨਹੀਂ ਦੇ ਸਕਦੇ ਤਾਂ ਮੈਂ ਰਾਜਾ ਵੜਿੰਗ ਸਾਹਿਬ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਵੀ ਤੁਸੀਂ ਬੱਸ ਸਟੈਂਡ ਦੀ ਵੀ ਸਫਾਈ ਕਰਕੇ ਗਏ ਹੋ ਤਾਂ ਬਹੁਤ ਵਧੀਆ ਗੱਲ ਹੈ, ਸਾਫ਼ ਸੁਥਰਾ ਰੱਖਣਾ ਚੰਗੀ ਗੱਲ ਆ। ਇਹਨਾਂ ਬੱਸਾਂ ਦੇ ਵੀ ਆ ਕੇ ਸਾਰ ਲਓ। ਜੇ ਮੇਅਰ ਸਾਹਿਬ ਨਹੀਂ ਚਲਾ ਸਕਦੇ, ਇਹਨਾਂ ਬੱਸਾਂ ਨੂੰ ਤੁਸੀਂ ਟੇਕ ਓਵਰ ਕਰ ਲਓ। ਅਗਰ ਜੇ ਤੁਸੀਂ ਵੀ ਟੇਕ ਓਵਰ ਨਹੀਂ ਕਰ ਸਕਦੇ ਤਾਂ ਇਹਨਾਂ ਬੱਸਾਂ ਨੂੰ ਵੇਚ ਕੇ ਆਪਣਾ ਜਿਹੜਾ ਖਜ਼ਾਨਾ ਉਹ ਭਰ ਲਓ। ਇਹ ਪੈਸੇ ਦੇ ਨਾਲ ਹੀ ਲੋਕਾਂ ਦੀ ਜੋ ਦੁਰਦਸ਼ਾ ਹੈਗੀ ਆ ਡਿਵੈਲਪਮੈਂਟ ਕਰਕੇ, ਉਹਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਇਹ ਪੈਸਾ ਕੰਮ ਆਊਗਾ। ਮੈਂ ਫਿਰ ਵੀ ਅਗਰ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਅਗਰ ਤੁਸੀਂ ਵੀ ਇਹ ਨਹੀਂ ਕਰ ਸਕਦੇ, ਜੋ ਮੈਨੂੰ ਦਿਖ ਰਿਹਾ ਵੀ ਜੋ ਇੰਨੇ ਸਾਲਾਂ ਦੇ ਵਿੱਚ ਨਹੀਂ ਤੁਸੀਂ ਕਰ ਸਕੇ, ਹੁਣ ਵੀ ਨਹੀਂ ਕਰ ਸਕੋਗੇ, ਤੇ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਇਹਨੂੰ ਪਹਿਲ ਦੇ ਆਧਾਰ ਤੇ ਅਸੀਂ ਬੱਸਾਂ ਨੂੰ ਚਲਾ ਕੇ ਜਿੱਥੇ ਨੌਜਵਾਨਾਂ ਨੂੰ ਨਵੇਂ ਨਵੇਂ ਰੁਜ਼ਗਾਰ ਦੇ ਸਾਧਨ ਦੇਵਾਂਗੇ, ਉੱਥੇ ਲੋਕਾਂ ਨੂੰ ਸਸਤੀ ਟਰਾਂਸਪੋਰਟ ਸੁਵਿਧਾ ਜਿਹੜੀ ਉਹ ਦੇਵਾਂਗੇ। ਕਿਉਂਕਿ ਅਗਰ ਇੱਕ ਬੱਸ ਚੱਲਦੀ ਹੈ, ਉਹਦੇ ਨਾਲ ਕਿਤੇ ਨਾ ਕਿਤੇ ਦਸ ਪਰਿਵਾਰਾਂ ਦਾ ਜਿਹੜਾ ਰੁਜ਼ਗਾਰ ਚੱਲਦਾ, ਚਾਹੇ ਉਹ ਕੰਡਕਟਰ ਦੇ ਰੂਪ ਵਿੱਚ ਹੋਵੇ, ਡਰਾਈਵਰ ਦੇ ਵਿੱਚ ਰੂਪ ਹੋਵੇ, ਮਕੈਨੀਕਲ ਦੇ ਰੂਪ ਦੇ ਵਿੱਚ ਹੋਵੇ, ਇਲੈਕਟ੍ਰੀਸ਼ਨ ਦੇ ਹੋਵੇ, ਵਾਸ਼ਰ ਦਾ ਹੋਵੇ, ਟਾਇਰਾਂ ਵਾਲੇ ਨਾਲ ਸੰਬੰਧਿਤ ਜਿੰਨੇ ਵੀ ਲੋਕ ਨੇ ਉਹਨਾਂ ਨੂੰ ਰੁਜ਼ਗਾਰ ਮਿਲੇਗਾ।
ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।